ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਸ਼ਹਿਰ ਨੰਗਲ ਦੇ ਵਿੱਚ ਤੇ ਇੱਥੇ ਇੱਕ ਮੇਲਾ ਮਨਾਇਆ ਜਾਂਦਾ ਹਨਾ ਅਹ ਖ਼ਵਾਜਾ ਪੀਰ ਜੀ ਦਾ, ਤੇ ਉਹ ਮੇਲਾ ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ ਮਨਾਇਆ ਜਾਂਦਾ। ਤੇ ਅੱਜ ਇਹ ਮੇਲੇ ਦਾ ਲਾਸਟ ਦਿਨ ਆ, ਜਾਣੀ ਕਿ ਅੱਜ ਉੱਨੀ ਤਰੀਕ ਆ। ਤੇ ਇਹ ਮੇਲੇ ਦੇ ਵਿੱਚ ਅਮ, ਜਿਹੜਾ ਆਪਣਾ ਬੇੜਾ ਹੁੰਦਾ ਉਹ ਤਾਰਿਆ ਜਾਂਦਾ ਨਹਿਰ ਦੇ ਵਿੱਚ। ਖ਼ਵਾਜਾ ਪੀਰ ਦੇ ਮੰਦਿਰ ਤੇ ਅਹ ਮੱਥਾ ਟੇਕ ਕੇ ਬੇੜਾ ਤਾਰਿਆ ਜਾਂਦਾ। ਅੱਜ ਤੁਹਾਨੂੰ ਕਰਵਾਉਂਦੇ ਆ ਦਰਸ਼ਨ ਖ਼ਵਾਜਾ ਪੀਰ ਜੀ ਦੇ ਮੰਦਿਰ ਦੇ ਤੇ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ ਜਿੱਥੇ ਮੇਲਾ ਲੱਗਦਾ ਹਨਾ ਉਸ ਸਥਾਨ ਤੇ ਆ ਪਹੁੰਚਿਆ ਤੇ ਦਿਖਾਉਂਦੇ ਆ ਪੂਰਾ ਤੁਹਾਨੂੰ ਕਿੰਨਾ ਇਕੱਠ ਹੁੰਦਾ ਨਾ। ਤੇ ਅੱਜ ਲਾਸਟ ਦਿਨ ਆ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਲਾਸਟ ਦਿਨ ਇੱਥੇ ਇਹ ਮੇਲੇ ਦੇ ਉੱਤੇ ਹਨਾ। ਸੜਕ ਦੇ ਉੱਪਰੋਂ ਇਹ ਦੁਕਾਨਾਂ ਸਟਾਰਟ ਹੋ ਚੁੱਕੀਆਂ ਨੇ। ਆ ਜਿਵੇਂ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨ ਆ ਹਨਾ, ਤੇ ਐਵੇਂ ਦੀਆਂ ਦੁਕਾਨਾਂ ਸਟਾਰਟ ਹੋ ਚੁੱਕੀਆਂ ਨੇ ਸੜਕ ਦੇ ਉੱਪਰੋਂ। ਤੇ ਆਹ ਖੜੇ ਨੇ ਲੋਕਾਂ ਦੇ ਮੋਟਰਸਾਈਕਲ ਹਨਾ। ਤੇ ਆਪਾਂ ਬਿਲਕੁਲ ਮੇਲੇ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ ਜਿੱਥੋਂ ਮੇਲਾ ਸਟਾਰਟ ਆ। ਤੇ ਇੱਥੋਂ ਜਾਣੀ ਕਿ ਆ ਜਿਹੜਾ ਤੁਸੀਂ ਟੈਂਟ ਦੇਖ ਰਹੇ ਹੋ, ਇੱਥੋਂ ਲੰਗਰ ਸਟਾਰਟ ਆ ਨਾ। ਤੇ ਇੱਧਰ ਵੀ ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਜਵਾਕਾਂ ਦੇ ਖਿਡੌਣਿਆਂ ਦੀਆਂ ਲੱਗੀਆਂ ਹੋਈਆਂ ਨੇ ਹਨਾ। ਤੇ ਆ ਜਿਹੜਾ ਤੁਸੀਂ ਟੈਂਟ ਦੇਖ ਰਹੇ ਹੋ, ਇੱਥੋਂ ਲੰਗਰ ਸਟਾਰਟ ਆ। ਅੱਜ ਇੱਥੇ ਚੱਲ ਰਿਹਾ ਪਕੌੜਿਆਂ ਦਾ ਲੰਗਰ। ਇਹ ਲੰਗਰ ਇੱਥੋਂ ਸਟਾਰਟ ਹੋ ਜਾਂਦਾ। ਤੇ ਇੱਧਰ ਆਪਣੇ ਸੱਜੇ ਪਾਸੇ ਜਵਾਕ ਆ ਨਾ ਜੰਪ ਕਰ ਰਹੇ ਨੇ, ਬੱਚੇ ਕੁੱਦ ਰਹੇ ਨੇ ਹਨਾ ਇਹਦੇ ਉੱਤੇ ਹਨਾ, ਤੇ ਝੂਲ ਰਹੇ ਨੇ ਬੱਚੇ ਹਨਾ। ਤੇ ਇੱਧਰ ਫੇਰ ਦੁਕਾਨਾਂ ਲੱਗੀਆਂ ਨੇ ਬੱਚਿਆਂ ਦੀਆਂ ਖਿਡੌਣਿਆਂ ਦੀਆਂ। ਤੇ ਇੱਧਰ ਸਾਹਮਣੇ ਬਣਾਇਆ ਗਿਆ ਗੇਟ ਹੈ ਨਾ। ਤੇ ਐਵੇਂ ਦੇ ਇੱਥੇ ਕਾਫੀ ਲੰਬਾ ਲੰਗਰ ਲੱਗੇ ਹੋਏ ਨੇ, ਜਿਵੇਂ ਤੁਸੀਂ ਇੱਧਰ ਦੇਖ ਸਕਦੇ ਹੋ ਗੋਲ ਗੱਪਿਆਂ ਦਾ ਲੰਗਰ ਲੱਗਿਆ ਹੋਇਆ। ਤੇ ਇਹ ਹਲੇ ਸਟਾਰਟ ਨਹੀਂ ਹੋਇਆ, ਥੋੜੇ ਟਾਈਮ ਬਾਅਦ ਸਟਾਰਟ ਕਰਨਗੇ ਨਾ, ਜਦੋਂ ਬੇੜਾ ਤਾਰਨਗੇ ਉਦੋਂ ਸਟਾਰਟ ਕਰਨਗੇ। ਤੇ ਆ ਬਾਈ ਸਤਿ ਸ੍ਰੀ ਅਕਾਲ ਬੁਲਾਉਂਦੇ ਹੋ। ਇਹ ਜਿਹੜਾ ਮੇਲਾ ਨਹਿਰ ਦੇ ਬਿਲਕੁਲ ਕਿਨਾਰੇ ਲੱਗਦਾ ਤੇ ਮੰਦਿਰ ਵੀ ਖਵਾਜਾ ਜੀ ਦਾ ਨਹਿਰ ਦੇ ਬਿਲਕੁਲ ਕਿਨਾਰੇ ਆ ਹਨਾ। ਤੇ ਗਾਇਕ ਲੱਗੇ ਹੋਏ ਨੇ, ਗਾਣਾ ਗਾ ਰਹੇ ਨੇ ਨਾ, ਅਖਾੜਾ ਲੱਗਿਆ ਹੋਇਆ। ਇਹ ਇਹਨਾਂ ਦੀ ਜਿਹੜੀ ਕਮੇਟੀ ਬਣੀ ਆ ਉਹਨਾਂ ਦੁਆਰਾ ਲਵਾਇਆ ਜਾਂਦਾ। ਬਹੁਤ ਸੰਗਤਾਂ ਜਾਣੀ ਕਿ ਬਹੁਤ ਸੰਗਤਾਂ ਇੱਥੇ ਦੇਖ ਰਹੀਆਂ ਨੇ ਹਨਾ। ਤੇ ਆਜੋ ਤੁਹਾਨੂੰ ਕਰਵਾਉਂਦੇ ਆ। ਆਹ ਬਣਿਆ ਹੋਇਆ ਗੇਟ ਸ੍ਰੀ ਪੁਰਾਣਾ ਦੇਵ ਮੰਦਿਰ। ਤੇ ਆਹ ਬਣਿਆ ਹੋਇਆ ਗੇਟ, ਆਜੋ ਤੁਹਾਨੂੰ ਕਰਵਾਉਂਦੇ ਆ ਅਹ ਖ਼ਵਾਜਾ ਪੀਰ ਜੀ ਦੇ ਮੰਦਿਰ ਦੇ ਕਰਵਾਉਂਦੇ ਆ ਦਰਸ਼ਨ। ਤੇ ਬਿਲਕੁਲ ਇੱਧਰ ਰੋਡ ਦੇ ਨਾਲ ਨਾਲ ਇੱਧਰ ਮਹਾਦੇਵ ਮੰਦਿਰ ਬਣੇ ਹੋਏ ਨੇ ਨਾ, ਕਰਵਾਉਂਦੇ ਆ ਤੁਹਾਨੂੰ ਦਰਸ਼ਨ।
ਤੇ ਆਹ ਬਾਈ ਲੈ ਕੇ ਜਾ ਰਹੇ ਨੇ ਹਨਾ ਬੇੜਾ। ਇਸ ਤਰ੍ਹਾਂ ਦੇ ਬੇੜੇ ਉਤਾਰੇ ਜਾਂਦੇ ਨੇ ਨਾ, ਜਿਵੇਂ ਇਹ ਬਾਈ ਆਪਣਾ ਬੇੜਾ ਲੈ ਕੇ ਜਾ ਰਹੇ ਨੇ। ਤੇ ਜਿਹੜਾ ਖ਼ਵਾਜਾ ਪੀਰ ਜੀ ਦਾ ਮੰਦਿਰ ਆ ਨਾ, ਬਿਲਕੁਲ ਹੇਠਾਂ ਬਣਿਆ ਹੋਇਆ। ਤੇ ਇਸ ਤਰ੍ਹਾਂ ਢੋਲ ਦੇ ਨਾਲ ਲੈ ਕੇ ਜਾਂਦੇ ਨੇ ਬਾਈ ਹਨਾ ਆਪਣਾ ਬੇੜਾ ਜੋ ਵੀ ਤਾਰਨ ਜਾਂਦੇ ਨੇ। ਤੇ ਬਹੁਤ ਇਕੱਠ ਹੁੰਦਾ ਉਰੇ। ਮੰਦਰ ਦੇ ਬਿਲਕੁਲ ਗੇਟ ਤੇ ਖੜੇ ਆ ਨਾ, ਤੇ ਗੇਟ ਤੇ ਕਾਫੀ ਢੋਲ ਵਾਲੇ ਨੇ ਹਨਾ। ਤੇ ਇੱਧਰ ਬਣਾਈ ਹੋਈ ਆ ਜਗ੍ਹਾ ਨਾ, ਤੇ ਇੱਥੇ ਮੱਥਾ ਟੇਕਿਆ ਜਾਂਦਾ, ਅਗਰਬੱਤੀ ਕੀਤੀ ਜਾਂਦੀ ਆ, ਚਿਰਾਗ ਲਗਾਇਆ ਜਾਂਦਾ ਨਾ। ਆਏ ਸਾਹਮਣੇ ਸ਼੍ਰੀ ਵਰੁਣ ਦੇਵ ਮੰਦਰ, ਇੱਧਰ ਲਿਖਿਆ ਹੈ ਜੈ ਖਵਾਜਾ। ਤੇ ਇੱਥੇ ਬਣਿਆ ਹੋਇਆ ਮੰਦਿਰ ਹੈ ਨਾ। ਆਜੋ ਤੁਹਾਨੂੰ ਕਰਵਾਉਂਦੇ ਆ ਦਰਸ਼ਨ ਮੰਦਿਰ ਦੇ। ਸ਼੍ਰੀ ਵਰੁਣ ਦੇਵ ਖਵਾਜਾ ਮੰਦਿਰ, ਹਰ ਜੇਠੇ ਐਤਵਾਰ ਨੂੰ ਸਾਢੇ ਤੇ ਜਿਹੜਾ ਮੰਦਿਰ ਆ ਨਹਿਰ ਦੇ ਬਿਲਕੁਲ ਕਿਨਾਰੇ ਤੇ ਬਣਿਆ ਹੋਇਆ ਨਾ।
ਤੇ ਆ ਜਿਹੜਾ ਤੁਸੀਂ ਗੇਟ ਬੰਦ ਦੇਖ ਰਹੇ ਹੋ ਨਾ, ਇੱਥੇ ਤਾਰਿਆ ਜਾਂਦਾ ਅਹ ਖਵਾਜਾ ਪੀਰ ਦੇ ਗੇਟ ਦੇ ਅਹ, ਮੰਦਿਰ ਦੇ ਸਾਹਮਣੇ ਮੱਥਾ ਟੇਕਣ ਤੋਂ ਬਾਅਦ
ਭਾਈ, ਕਿਹੜਾ ਚੈਨਲ ਹੈ?
ਇੱਥੇ ਤਾਰਿਆ ਜਾਂਦਾ ਜੀ ਬੇੜਾ। ਦਿਖਾਵਾਂਗੇ ਤੁਹਾਨੂੰ ਪੂਰਾ ਲਾਈਵ ਹੈ ਨਾ। ਤੇ ਉੱਪਰ ਪੁਲ ਤੇ ਦੇਖੋ ਕਿੰਨਾ ਇਕੱਠ ਆ। ਤੇ ਪੁਲ ਦੇ ਉੱਧਰਲੇ ਪਾਸੇ ਲੱਗੇ ਹੋਏ ਨੇ ਲੰਗਰਾਂ ਦੇ ਫਿਰ ਤੋਂ ਟੈਂਟ ਆ ਨਾ, ਉਹ ਵੀ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਜਿਹੜਾ ਬੇੜਾ ਅੱਜ ਲਾਸਟ ਦੇ ਵਿੱਚ ਹੈ ਨਾ, ਜਾਣੀ ਕਿ ਲਾਸਟ ਵਾਲੇ ਦਿਨ ਜਿਹੜਾ ਬੇੜਾ ਸੰਗਤਾਂ ਵੱਲੋਂ ਤਾਰਿਆ ਜਾਣਾ, ਉਹਨੂੰ ਲੈ ਕੇ ਆ ਰਹੀਆਂ ਨੇ ਸੰਗਤਾਂ, ਦਿਖਾਉਂਦੇ ਆ ਤੁਹਾਨੂੰ। ਤੇ ਆਹ ਬੇੜਾ ਜਿਹੜਾ ਤਾਰਿਆ ਜਾਣਾ ਨਾ ਨਹਿਰ ਤੇ। ਤੇ ਅੱਜ ਸਭ ਤੋਂ ਜ਼ਿਆਦਾ ਇਕੱਠ ਆ, ਜਾਣੀ ਕਿ ਇਹੀ ਬੇੜਾ ਜਿਹੜਾ ਉਹ ਲਾਸਟ ਆ ਨਾ ਤਾਰਿਆ ਜਾਂਦਾ ਉਰੇ ਨਹਿਰ ਦੇ ਵਿੱਚ। ਤੇ ਦਿਖਾਉਂਦੇ ਆ ਤੁਹਾਨੂੰ। ਤੇ ਸੰਗਤਾਂ ਬਹੁਤ ਹੀ ਜੋਸ਼ ਨਾਲ ਲੈ ਕੇ ਆ ਰਹੀਆਂ ਨੇ ਬੇੜੇ ਨੂੰ।
ਪਿੱਛੇ ਨੂੰ ਆ ਜਾਓ, ਪਿੱਛੇ ਨੂੰ ਆ ਜਾਓ,
ਇਹ ਬੇੜਾ ਆਪਣਾ ਮੰਦਿਰ ਦੇ ਅੰਦਰ ਲੈ ਕੇ ਜਾ ਰਹੇ ਨੇ ਹਨਾ, ਤੇ ਉਸ ਤੋਂ ਬਾਅਦ ਫਿਰ ਤਾਰਿਆ ਜਾਊਗਾ ਨਹਿਰ ਦੇ ਵਿੱਚ।
ਆਏ ਜੀ ਭਗਤ ਨਸੀਬ ਚੰਦ ਘਾਟ, ਤੇ ਇੱਥੇ ਤਾਰਿਆ ਜਾਂਦਾ ਬੇੜਾ। ਇੱਥੇ ਜਿਹੜਾ ਸੰਗਤਾਂ ਦਾ ਇਕੱਠ ਆ ਬਹੁਤ ਜ਼ਿਆਦਾ ਹੋ ਜਾਣਾ ਨਾ, ਇਸ ਕਰਕੇ ਆਪਾਂ ਨਹਿਰ ਦੇ ਪੁਲ ਤੇ ਉੱਪਰੋਂ ਵੀਡੀਓ ਬਣਾਵਾਂਗੇ। ਤੇ ਬਹੁਤ ਸੰਗਤਾਂ ਆ ਰਹੀਆਂ ਨੇ ਉਰੇ ਹਨਾ। ਤੇ ਉੱਪਰ ਪੁਲ ਤੇ ਦੇਖੋ ਸੰਗਤਾਂ ਦਾ ਕਿੰਨਾ ਜ਼ਿਆਦਾ ਇਕੱਠ ਆ। ਪੁਲ ਤੇ ਆਪਾਂ ਪਹੁੰਚ ਚੁੱਕੇ ਆ, ਜਿਹੜਾ ਤੁਹਾਨੂੰ ਇਕੱਠ ਦਿਖਾ ਰਹੇ ਤੇ ਆਪਾਂ ਨਾ, ਤੇ ਉੱਪਰੋਂ ਤੁਹਾਨੂੰ ਦਿਖਾ ਰਹੇ ਆ। ਦੇਖੋ ਬਹੁਤ ਜ਼ਿਆਦਾ ਸੰਗਤਾਂ ਪਹੁੰਚੀਆਂ ਹੋਈਆਂ ਨੇ ਨਾ, ਬਹੁਤ ਜ਼ਿਆਦਾ ਇਕੱਠ ਆ ਉਰੇ।
ਬਹੁਤ ਜ਼ਿਆਦਾ ਇਕੱਠ ਆ ਨਾ। ਪੁਲ ਦੇ ਇੱਧਰਲੇ ਪਾਸੇ ਲੱਗਿਆ ਹੋਇਆ ਲੰਗਰ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਇੱਥੇ ਜਿਹੜੇ ਲੰਗਰ ਨੇ ਬਹੁਤ ਜ਼ਿਆਦਾ ਲੱਗੇ ਹੁੰਦੇ ਨੇ ਨਾ। ਦੇਖੀ, ਇੱਧਰ ਲੱਗੀ ਆ ਠੰਡੇ ਜਲ ਦੀ ਛਬੀਲ। ਵੀਹਵਾਂ ਸਾਲਾਨਾ ਭੰਡਾਰਾ, ਮਿਤੀ ਉੱਨੀ ਜੁਲਾਈ, ਨੰਗਲ ਡੈਮ।
ਬਾਈਕ ਲਾ ਮੈਂ ਇੱਧਰ ਹਾਂ।
ਤੇ ਇੱਧਰ ਫਰੂਟੀਆਂ ਦਾ ਲੰਗਰ ਲੱਗਿਆ ਹੋਇਆ ਸੀ ਨਾ, ਤੇ ਇੱਧਰ ਫੇਰ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਆ। ਤੇ ਇੱਧਰ ਨਹਿਰ ਦੇ ਇੱਧਰਲੇ ਕਿਨਾਰੇ ਤੇ ਵੀ ਬਹੁਤ ਜ਼ਿਆਦਾ ਇਕੱਠ ਆ ਨਾ। ਤੇ ਉੱਪਰ ਬੱਦਲਵਾਈ ਹੋ ਚੁੱਕੀ ਆ ਫੁੱਲ ਨਾ, ਮੀਂਹ ਆਉਣ ਦੇ ਫੁੱਲ ਆਸਾਰ ਨੇ। ਤੇ ਵੱਡਾ ਬੇੜਾ ਤਾਰਨ ਤੋਂ ਪਹਿਲਾਂ ਹਨਾ ਐਵੇਂ ਦੇ ਛੋਟੇ ਬੇੜੇ ਚਾਰੇ ਤਾਰੇ ਜਾਂਦੇ ਨੇ, ਤੇ ਉਹ ਜਿਹੜਾ ਵੱਡਾ ਬੇੜਾ ਉਹ ਮੈਨੇਜਮੈਂਟ ਕਮੇਟੀ ਵੱਲੋਂ ਮੰਨੋ ਤਾਰਿਆ ਜਾਂਦਾ ਨਾ। ਤੇ ਆਹ ਕਈ ਬੰਦਿਆਂ ਦੀ ਆਪਣੀ ਸੁੱਖ ਸੁੱਕੀ ਹੁੰਦੀ ਆ ਨਾ, ਤੇ ਇਹ ਉਹ ਬਾਈ ਲੈ ਕੇ ਆਏ ਨੇ ਨਾ ਜਿਨ੍ਹਾਂ ਦੀ ਸੁੱਖ ਸੁੱਕੀ ਹੋਈ ਆ ਕਿ ਅਸੀਂ ਨੇ ਬੇੜਾ ਤਾਰਨਾ ਆ। ਬਾਈ ਪੁਲ ਦੇ ਉੱਤੋਂ ਦੀ ਲੈ ਕੇ ਜਾ ਰਹੇ ਨੇ ਨਾ।
ਬਹੁਤ ਜ਼ਿਆਦਾ ਇਕੱਠ ਹੋ ਚੁੱਕਿਆ ਨਾ। ਤੇ ਇੱਧਰ ਦੇਖੋ, ਇੱਧਰ ਤੱਕ ਬਹੁਤ ਜ਼ਿਆਦਾ ਇਕੱਠ ਆ। ਤੇ ਆਹ ਪੁਲ ਤੇ ਦੇਖੋ ਤੁਸੀਂ ਕਿੰਨਾ ਜ਼ਿਆਦਾ ਇਕੱਠ ਆ। ਤੇ ਇੱਧਰ ਵੀ ਦੇਖੋ, ਪੁਲ ਦੇ ਇੱਧਰਲੇ ਪਾਸੇ ਵੀ ਬਹੁਤ ਜ਼ਿਆਦਾ ਇਕੱਠ ਆ ਨਾ। ਤੇ ਇੱਧਰ ਵੀ ਦੇਖੋ, ਤਕਰੀਬਨ ਸਾਰਾ ਪੁਲ ਭਰਿਆ ਪਿਆ ਨਾ, ਬਹੁਤ ਜ਼ਿਆਦਾ ਇਕੱਠ ਹੋਇਆ ਪਿਆ। ਤੇ ਇੱਧਰਲੇ ਪਾਸੇ ਤੱਕ ਇਕੱਠ ਹੋਇਆ ਪਿਆ ਨਾ।
ਛੋਟੇ ਛੋਟੇ ਬੱਚੇ ਹੈ, ਗਰਮੀ ਬਹੁਤ ਹੈ, ਕਿਸੇ ਨੂੰ ਕੋਈ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ। ਤੁਸੀਂ ਸਾਰੇ ਸਮਝਦਾਰ ਹੋ, ਸਿਆਣੇ ਹੋ, ਕਿਰਪਾ ਕਰਕੇ ਜੈ ਖਵਾਜਾ, ਜੈ ਮਹਾਰਾਜਾ।
ਤੇ ਤੇ ਮੇਨ ਬੇੜਾ ਹਨਾ, ਉਹ ਛੱਡਣ ਦੇ ਲਈ ਤਿਆਰ ਨੇ, ਲੈ ਕੇ ਆ ਰਹੇ ਨੇ ਘਾਟ ਦੀ ਵੱਲ। ਤੇ ਇਹ ਬੇੜਾ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਤਾਰ ਕੇ ਜਾਣਗੇ ਹਨਾ। ਤੇ ਇਹ ਜਿਹੜਾ ਬੇੜਾ ਕਮੇਟੀ ਵੱਲੋਂ ਛੱਡਿਆ ਗਿਆ। ਤੇ ਉੱਪਰੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਹੁਣ ਬਣਾ ਲਓ।
ਓਏ ਓਏ, ਮੈਂ ਰਹਿ ਗਿਆ। ਫਿਰ ਬਾਅਦ ਚ ਤੁਹਾਨੂੰ ਪਤਾ ਚੱਲ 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 ਮਾਰਤੇ। ਉਹ ਚਲੇ ਹੋ ਗਿਆ ਪੇੜਾ ਪਾਣੀ ਥੱਲੇ।
ਆਪਣੀ ਮਰਜ਼ੀ। ਕੱਲ ਨਹੀਂ ਆਇਆ, ਕੱਲ ਛੁੱਟੀ।
ਅੱਜ ਦਾ ਜਿਹੜਾ ਆਪਣਾ ਬਲੌਗ ਸੀਗਾ ਨਾ, ਇਹ ਸੀਗਾ ਨੰਗਲ ਦੇ ਮਸ਼ਹੂਰ ਮੇਲੇ ਖ਼ਵਾਜਾ ਪੀਰ ਦੇ ਮੇਲੇ ਦਾ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਨਾ ਕਿੰਨਾ ਸਜਾਇਆ ਹੋਇਆ ਸਾਰਾ ਮੰਦਿਰ ਹੈ ਨਾ, ਤੇ ਬਹੁਤ ਵੱਡਾ ਮੇਲਾ ਭਰਦਾ ਉਰੇ ਸਤਾਰਾਂ, ਅਠਾਰਾਂ ਤੇ ਉੱਨੀ ਤਰੀਕ ਦਾ। ਤੇ ਹੁਣ ਇੱਥੇ ਆਪਾਂ ਬਲੌਗ the and ਕਰਦੇ ਹਾਂ ਤੇ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਅਹ, ਆਪਣੀ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ।